ਆਪਣਾ ਨਾਮ ਤੇਜਵੀਰ ਸਿੰਘ ਪਿੰਡ ਬੱਚੀਵਿੰਡ ਆਪਾਂ ਪਿੰਡ ਦੇ ਮੌਜੂਦਾ ਮੈਂਬਰ ਆ ਭਾਈ ਜਿਵੇਂ ਤੁਹਾਡੇ ਦੇ ਤੂਏ ਲੱਗ ਰਿਹਾ ਵੀ ਤੁਸੀਂ ਸਰਕਾਰੀ ਚਾਪੜ ਦੇ ਵਿੱਚ ਮਿੱਟੀ ਪਾ ਕੇ ਤੁਰਨ ਲਏ ਜੇ ਜੀ ਉਹ ਕੀ ਮਤਲਬ ਆ ਜਿਹੜਾ ਹੈ ਭਾਜੀ ਉਹ ਸਾਰਾ ਕੁਝ ਗਲਤ ਹੈ ਉਹ ਸਾਡਾ ਆਪਣਾ ਜੱਦੀ ਪੁਰਸ਼ੀ ਆਪਣੇ ਪਾਪਾ ਹੁਣਾ ਨਾਲ ਡੈਡੀ ਹੁਣਾ ਨਾਲ ਤਾਏ ਹੁਣਾ ਨਾਲ ਸਾਰਾ ਮਲਗੀ ਸਾਡਾ ਮਾਲਕੀ ਥਾਂ ਹੈ ਜੀ ਉਹ ਜੋ ਵੀ ਸੜਕੋ ਕਾਗਜ਼ੀ ਪੱਤਰ ਬਾਈ ਸਾਰੀ ਮਲਗੀ ਓਕੇ ਆ ਆਪਣਾ ਨੰਬਰੀ ਥਾਂ ਹੈ ਮਾਲਕੀ ਥਾਂ ਜੋ ਅਸੀਂ ਆਪਣੇ ਥਾਂ ਤੇ ਦਜਮਰਾਓ ਡੈਮ ਮਿੱਟੀ ਪਾਓ ਨੇ ਕਹਿ ਰਹੇ ਜਿਵੇਂ 1987 ਤੋਂ ਲੈ ਕੇ ਤੇ ਇਹਦੀ ਚਾਰਦਵਾਰੀ ਹੋਈ ਸੀ ਤੇ ਉਦੋਂ ਦਾ ਕੋਈ ਨਹੀਂ ਆਇਆ ਤੇ ਹੁਣ ਜਿਵੇਂ ਆ ਗਏ ਸਰਪੰਚ ਕਿਹਾ ਤੇ ਭਾਜੀ ਉਹ ਹਰ ਵਾਰੀ ਸਰਪੰਚਾ ਜਦੋਂ ਵੀ ਕੋਈ ਖਲਾਈ ਕਰਦੇ ਨੇ ਜਾਂ ਕੋਈ ਪਟਾਈ ਕਰਦੇ ਨੇ ਹਰ ਵਾਰੀ ਸਰਪੰਚਾਂ ਨੂੰ ਵਾਰਿੰਗ ਦਿੱਤੀ ਜਾਂਦੀ ਹੈ ਕਿ ਇਹ ਸਾਡਾ ਥਾਂ ਜੋ ਜਿੱਥੇ ਤੁਹਾਡਾ ਛੱਪੜ ਤੋਂ ਹੀ ਉੱਥੇ ਆਪਣੀ ਪਟਾਈ ਕਰਿਓ ਜਿੱਥੇ ਤੁਹਾਡਾ ਮਾਲਕੀ ਥਾਂ ਆ ਸਾਡੇ ਮਾਲ ਆਪਣੇ ਸਾਡੇ ਥਾਂ 'ਚ ਜਿਹੜਾ ਵੀ ਕੋਈ ਇਹੋ ਜਿਹਾ ਕੰਮ ਨਾ ਕਰਿਓ ਤੇ ਜਿਹੜੀ ਉਹ ਚਾਰਦਵਾਲੀ ਆ ਚਾਰਦਵਾਲੀ ਦੀ ਉਹ ਉਹ ਛੜਕਦੀ ਆ ਛੜਕਦੀ ਇਹ ਕਰਕੇ ਉਹਨਾਂ ਕੰਡਾ ਵਧਾ ਕੋਈ ਵਿਚ ਡਿੱਗੇ ਨਾ ਸ਼ੀਰਾ ਮਰ ਗਿਆ ਕੀ ਬਹੁਤ ਹੋਰ ਉਹ ਛੜਕਤੇ ਅੱਗੇ ਬੰਦੇ ਜਿਹੜੇ ਲੱਗੋ ਇੱਕ ਜਾਣਦੇ ਆ ਇਹ ਉਹ ਵਿਚਾਰਾ ਡਿੱਗ ਪਿਆ ਵਿੱਚ ਤੇ ਉਹਦਾ ਐਕਸੀਡੈਂਟ ਹੋ ਗਿਆ ਵਿੱਚ ਡਿੱਗ ਪਿਆ ਸੋ ਦੋਸਤ ਆਪਣੇ ਕਾਗਜੋ ਅਸੀਂ ਜਾਵਾਂ ਬੰਦੀਆਂ ਹੋਣ ਨਵੀਆਂ ਲਵਾਈਆਂ ਜੋ ਤੇ ਸਾਡੀਆਂ ਜਾਵਾਂ ਬੰਦੀਆਂ ਵੇਖੋ ਸਾਡਾ ਮਾਲਕੀ ਥਾਂ ਜੋ ਤੇ ਅਸੀਂ ਆਪਣੇ ਮਾਲਕੀ ਥਾਂ 'ਚ ਮਿੱਟੀ ਪਾਉਂਦੇ ਜੋ ਉੱਥੇ ਕੋਈ ਛੱਪੜ ਨਹੀਂ ਜੋ ਜਿਵੇਂ ਸਰਪੰਚ ਦਾ ਦੋਸ਼ ਨਹੀਂ ਹੈਗਾ ਭਾਜੀ ਇਹਦੇ ਵਿੱਚ ਇਹ ਸਾਡਾ ਆਪਣਾ ਮੌਜੂਦਾ ਥਾਂ ਹੈ ਡੈੜੀ ਹੁਣਾਂ ਦਾ ਉਹਨਾਂ ਦਾ ਵੇਖੋ ਜਮ੍ਹਾਂ ਬੰਦੀ ਦੇ ਰਿਕਾਰਡ ਆ ਸਾਰਾ ਰਜਿਸਟਰੀ ਵਾਲਾ ਹੱਥਾਂ 'ਚ ਸਾਡੇ ਕੋਲ ਪਲਾਟ ਕਟੇ ਜਿਹੜੇ ਉਹਨਾਂ ਵਿੱਚ ਅਸੀਂ ਮਿੱਟੀ ਪਾ ਰਹੇ ਸਰਪੰਚ ਕਿਸੇ ਦਾ ਦੋਸ਼ ਨਹੀਂ ਹੈਗਾ ਮੌਜੂਦਾ ਮੈਂਬਰ ਹੈਗੇ ਵੱਖਰੀ ਗੱਲ ਜਿਹੜਾ ਆਪਣਾ ਥਾਂ ਉਹ ਆਪਣਾ ਵਸਨੀਕ ਤੌਰ ਤੇ ਆਪਾਂ ਲੈ ਰਹੇ ਬੱਚੀ ਮਿੰਟ ਦੇ ਵਸਨੀਕ ਹੋਂਦ ਦੇ ਨਾਲ ਤੇ ਜਿਹੜਾ ਤੁਸੀਂ ਜਿਆਦਾ ਤੁਹਾਡਾ ਉੱਥੇ ਸਾਡਾ 2 ਕਨਾਲਾਂ 6 ਮਰਲੇ ਸਾਡਾ 2 ਕਨਾਲਾਂ 7 ਮਰਲੇ ਸਾਡਾ ਜੀ ਤੇ ਕੁਝ ਕਨਾਲ ਇਹ ਇਹਨਾਂ ਵੀਰ ਹੋਣਾਂ ਦਾ ਕੋਈ ਕਨਾਲ ਡੇਢ ਕਨਾਲ ਇਹਨਾਂ ਵੀਰ ਹੋਣਾਂ ਦਾ 2 ਕਨਾਲਾਂ ਥਾਂ ਤੇ ਬਾਕੀ ਕੋਈ ਸਰਪੰਚ ਨੇ ਨਾ ਹੀ ਸਰਪੰਚੇ ਦੇ ਧਿਆਨ 'ਚ ਕੋਈ ਅਹੀਂ ਆਪਣਾ ਥਾਂ ਆ ਉਹ ਸਾਡੀ ਮਰਜ਼ੀ ਅਸੀਂ ਜਦੋਂ ਮਰਜ਼ੀ ਆਪਣਾ ਵਾਹ ਸਕਦੇ ਹਾਂ ਵਾਹ ਸਕਦੇ ਮਿੱਟੀ ਪਾ ਸਕਦੇ ਹਾਂ ਸਾਨੂੰ ਉੱਤੇ ਕੋਈ ਰੋਕ ਨਹੀਂ ਅਸਰ ਮੈਂ ਅਸਰ ਸਾਨੂੰ ਹਰੀ ਸਿੰਘ ਬੱਚੀ ਜੀ ਕੀ ਮਸਲਾ ਜਿਹੜਾ ਚੱਪੜ ਦਾ ਹੈ ਚੱਪੜ ਜੀ ਸਾਨੂੰ 187 ਪੀਡਬਲ ਜੀ ਵਿਭਾਗ ਦੇ ਵੱਲੋਂ 300 305 ਫੁੱਟ ਕੰਧ ਕੀਤੀ ਗਈ 7 ਫੁੱਟ ਜੁੰਗੀ ਤੇ 3 ਫੁੱਟ ਚੌੜੀ ਕੰਧ ਵਿਜੂਦਾ ਹੈ ਹਲ ਵਿਜੂਜ ਉਸ ਤੋਂ ਬਾਅਦ ਸਾਨੂੰ 1917 6 ਜ ਸਵੇਕ ਸਰਪੰਚ ਨੇ 350 ਫੁੱਟ ਕੰਧਰ ਜਦ ਥੱਕ ਪਰਦੇ ਚਾਰ ਸਵਰ ਕੀਤੀ ਆ 10 ਲੱਖ ਲੱਗਾ 20 ਲੱਖ ਲੱਗਾ ਉਹ ਟਾਈਮ ਲੱਗਾ ਉਹ ਤੋਂ ਬਾਅਦ ਸਾਲ 21 ਵਿੱਚ 14 17 ਵਿੱਚ 16 17 ਵਿੱਚ ਚਾਨਣ ਸਰਪੰਚ ਜਿਹੜੇ 5 ਲੱਖ ਰੁਪਏ ਇਹਦੀ ਖਲਾਈ ਵਾਸਤੇ ਸਰਕਾਰ ਨੂੰ ਪੈਸਾ ਇਹਦੀ ਖਲਾਈ ਕਰਾਈ ਆ ਉਹ ਤੋਂ ਬਾਅਦ 21 ਵਿੱਚ ਰੇਸ਼ਮ ਸਰਪੰਚ ਨੇ 5 ਲੱਖ ਰੁਪਏ ਇੱਥੇ ਲਾ ਕੇ ਇਹਦੀ ਖਲਾਈ ਕਰਾਈ ਐ ਇਸੇ ਸਰਪੰਚ ਹੁਪੜ ਦੀ ਤੇ ਨਰੇਗਾ ਰਾਹੀਂ ਪਤਾ ਇਹ ਚ ਕਿੰਨੀ ਖਲਾਈ ਹੋ ਚੁੱਕੀ ਆ ਕਿੰਨੀ ਸਫਾਈ ਹੋ ਚੁੱਕੀ ਕਰੋੜਾਂ ਰੁਪਏ ਸਰਕਾਰ ਦੇ ਲੱਗ ਚੁੱਕੇ ਆ ਇਹ ਉਹ ਹੈ ਦਾ ਮੌਜੂਦਾ ਸਰਪੰਚ ਜਿਹੜਾ ਸਦਾ ਘਰਪੇ ਸਮਦਾ ਉਹਦਾ ਘਰ ਵਾਲਾ ਬਣ ਕੇ ਜਨਾਨੀ ਸਰਪੰਚ ਬਣੀ ਉਹਦਾ ਘਰ ਵਾਲਾ ਜਿਹੜਾ ਘਰਪੇ ਸਰਪੰਚ ਉਹਦੀ ਸਹੇ ਨਾਲ ਸਾਰਾ ਕੰਮ ਹੋ ਰਿਹਾ ਉਹਨੇ ਵੀ ਅੱਗੇ ਵੀ ਉਹਨੇ ਸਤਾਣਾ ਵਿੱਚ ਉਹਨੇ ਜ਼ਬਰਦਸਤੀ ਸੱਪੜ ਪੋੜ ਲਿਆ ਉਹ ਸੱਪੜ ਪੋੜ ਲਿਆ ਅੱਜ ਫਿਰ ਉਹ ਕੰਮ ਹੋ ਰਿਹਾ ਅਸੀਂ ਇਹਦੇ ਬਹੁਤ ਤੌਰ ਤੇ ਏਡੀਸੀ ਵਿਕਾਸ ਨੂੰ ਦਰਖਾਸਤ ਦੇ ਚੁੱਕੇ ਹਾਂ ਵੀਡੀਓ ਸਾਹਮਣੇ ਦਰਖਾਸਤ ਦੇ ਚੁੱਕੇ ਹਾਂ ਇਹ ਤੇ ਸਰਕਾਰ ਦੀ ਰਹਿ ਭੁਗਤ ਦਾ ਕੰਮ ਹੋ ਰਿਹਾ ਜੋ ਜੋ ਮੌਜੂਦਾ ਸਰਪੰਚਾ ਰਹਿ ਭੁਗਤ ਦਾ ਸੱਪੜ ਦੀ ਕਾਰਵਾਈ ਕਰ ਰਿਹਾ ਜਗਤਾਰ ਸਿੰਘ ਜੀ ਕਿਹੜਾ ਪਿੰਡ ਬੱਚੀ ਗੰਡ ਜੀ ਮੈਂ ਕੀ ਮਸਲਾ ਪੁੱਛਿਆ ਤੇ ਮੌਜੂਦਾ ਮੈਂਬਰ ਪੰਜਾਬ ਜੀ ਕੀ ਮਸਲਾ ਜਿਹੜਾ ਤੁਸੀਂ ਛੱਪੜ ਦਾ ਕਹਿਿੰਦੇ ਜੀ ਇਹ ਮਸਲਾ ਇਹ ਆ ਜੀ ਇਹ ਛੱਪੜ ਆ ਕਾਫੀ ਪੁਰਾਣਾ ਛੱਪੜ ਆ 1987 ਦੇ ਉੱਤੇ ਪੈਸੇ ਲੱਗੰਦੇ ਆ ਚਾਰ ਦਿਵਾਲੀ ਵੀ ਇਹਦੀ ਵਲੀ ਹੋਈ ਆ ਪੰਚਾਇਤਾਂ ਜਿੰਨੀਆਂ ਵੀ ਪੰਚਾਇਤਾਂ ਆਈਆਂ ਸਾਰੀਆਂ ਪੰਚਾਇਤਾਂ ਦੇ ਇੱਥੇ ਪੈਸੇ ਲਾਏ ਅੰਰੇਗਾ ਦੇ ਜਾਂ ਜਿੱਤਾਂ ਵੀ ਜੋ ਵੀ ਸਰਕਾਰ ਵੱਲੋਂ ਦੇਤੌਂਦੀਆਂ ਵਾ ਹੁਣ ਵੀ ਜਿਹੜੀ ਸਰਕਾਰ ਵੱਲੋਂ ਦੇਦੀ ਛੱਪੜਾਂ ਦੀ ਖਲਾਈ ਕਰਨ ਦੀ ਹੁਣ ਵੀ ਛੱਪੜ ਦੀ ਖਲਾਈ ਕਰਦੇ ਆ ਇੱਕ ਸਾਈਡ ਤੋਂ ਖਲਾਈ ਕਰਦੇ ਆ ਪਾਣੀ ਸਿਕਾ ਕੇ ਇਧਰੋਂ ਪਾਣੀ ਸਿਕਾਇਆ ਗਿਆ ਵਾ ਜਿੱਧਰੋਂ ਲੋਗ ਹਣ ਬਲਣਾ ਸ਼ੁਰੂ ਕਰ ਦਿੱਤਾ ਵਾ ਅਸੀਂ ਇਹ ਤਾਂ ਸਾਨੂੰ ਪਹਿਲਾਂ ਵੀ ਸ਼ੱਕ ਹੈਗਾ ਸੀ ਇਹਦਾ ਵੀ ਇੱਕ ਵਲਿਆ ਜਾਣਾ ਛੱਪੜ ਅਸੀਂ ਡੀਸੀ ਐਡੀਸੀ ਸਾਹਿਬ ਨੂੰ ਵੀ ਦੇ ਕੇ ਆਏ ਹਾਂ ਦਰਖਾਸਤ ਅਸੀਂ ਇਹਨਾਂ ਨੂੰ ਵੀਡੀਓ ਸਾਹਿਬ ਨੂੰ ਵੀ ਦਿੱਤੀ ਸੀ ਦਰਖਾਸਤ ਇਹਨੂੰ ਅਸੀਂ ਇਹ ਬੇਨਤੀ ਕੀਤੀ ਸੀ ਕਿ ਜੇ ਛੱਪੜ ਵਲਿਆ ਜਾਂਦਾ ਵਾ ਤੇ ਲੋਕ ਜਿੰਨੇ ਇਧਰ ਅੱਧੇ ਪਿੰਡ ਤੋਂ ਜ਼ਿਆਦਾ ਵਾ ਜਿਹੜਾ ਛੱਪੜ ਦੇ ਵਿੱਚ ਪਾਣੀ ਪੀਂਦਾ ਵਾ ਜੇ ਛੱਪੜ ਵਲਿਆ ਜਾਂਦਾ ਵਾ ਤੇ ਲੋਕਾਂ ਦਾ ਬਹੁਤ ਬੁਰਾ ਹਾਲ ਹੋਊਗਾ ਸੜਕਾਂ ਦੇ ਉੱਤੇ ਪਾਣੀ ਆ ਜਾਊਗਾ ਕੋਈ ਹੋਰ ਬੰਦਾ ਨਹੀਂ ਹੈਗਾ ਸ਼ਾਇਦ ਆ ਜਾਣ ਦੀ ਪਾਣੀ ਤੇ ਜੇ ਤਹੀਂ ਤਾਂ ਪਹਿਲਾਂ 3-4 ਵਾਰ ਹੀ ਇਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀਡੀਓ ਸਾਹਿਬ ਨੂੰ ਕੀਤੀ ਵੀ ਹੈ ਮੈਂ ਉਹਨਾਂ ਨੂੰ ਮਿਲ ਕੇ ਵੀ ਆਏ ਆ ਅੱਜ ਵੀ ਫੋਨ ਤੇ ਗੱਲ ਹੋਈ ਆ ਸਾਡੇ ਹਲਕਾ ਚਾਰਜ ਸਾਹਿਬ ਸਰਕਾਰ ਪਲੇਟਿੰਗ ਦੇ ਆਦੀਆਂ ਨੂੰ ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਆ ਕੁਝ ਹੁੰਦਿਆ ਵਾ ਹਾਂਜੀ ਤੇ ਉਹਨਾਂ ਨੇ ਵੀ ਸਾਨੂੰ ਘੋਸਾ ਦਵਾਇਆ ਵੀ ਨਹੀਂ ਅਸੀਂ ਫੋਨ ਕੀਤਾ ਵਾ ਨਹੀਂ ਹੋਣੀ ਦਿੰਦੇ ਹਾਂ ਇਹ ਬੰਦੇ ਜਿੰਨੇ ਇਹ ਕੌਣ ਬਲਾਉਣ ਡਿਆ ਤੇ ਕੌਣ ਹੋਣ ਵਾਲ ਡਿਆ ਕੋ ਪਤਾ ਜੀ ਇਹਦਾ ਇਹ ਜੀ ਮੈਂਬਰ ਪੰਚਾਇਤ ਆ ਮੌਜੂਦਾ ਤੇਜਵੀਰ ਸਿੰਘ ਜਿਹੜਾ ਮਿੱਟੀ ਪਾਉਂਦੇ ਆ ਇੱਕ ਹਰਜਿੰਦਰ ਸਿੰਘ ਆ ਨਾਲ ਉਹਨਾਂ ਦੇ ਸਾਹਬ ਸਿੰਘ ਆ ਮੌਜੂਦਾ ਸਰਪੰਚ ਜਿਹੜਾ ਉਹਨਾਂ ਦੀ ਹਾਰੀ ਦੇ ਵਿੱਚ ਮਿੱਟੀ ਪੈਂਦੀ ਉਹਨਾਂ ਨੂੰ ਵੀ ਅਸੀਂ ਦੱਸਿਆ ਗਿਆ ਸੀ ਉਹਨਾਂ ਨੂੰ ਵੀ ਕਿਹਾ ਗਿਆ ਹੈ ਵੀ ਇਹਨੂੰ ਧੱਕੀ ਜਾਵੇ ਇਹਨਾਂ ਨੂੰ ਜੇ ਵੀ ਗੱਲ ਦੋਹੀ ਪਰ ਉਹਦਾ ਵੀ ਕੁਝ ਨਹੀਂ ਕੀਤਾ ਉਹਨਾਂ ਕਹਿਆ ਵੀ ਇਹਨਾਂ ਦੇ ਹੈ ਨੰਬਰੀ ਪਲਾਟ ਆ ਜੇ ਇਹਨਾਂ ਦੇ ਨੰਬਰੀ ਪਲਾਟ ਆ ਤੇ ਫਿਰ 1987 ਤੋਂ 4 ਦਿਵਾਲੀ ਤੱਕ ਕੰਮ ਹੋਇਆ ਵਾ ਕਦੋਂ ਦੇਤੇ ਪੈਸੇ ਤਾਂ ਕਹਿੰਦੇ ਫਿਰ ਉਹਦੋਂ ਦੇ ਸੋਣ ਟੱਕਿਆ ਗਿਆ ਕਿ ਇਹਨਾਂ ਸਰਕਾਰੀ ਪੈਸਾ ਲਾ ਕੇ ਧੋਲੇ ਜਾਂਦੇ ਤੇ ਇਹ ਜਿਹੜਿਆ ਵਾ ਇਹ ਨੰਬਰੀ ਪਲਾਟ ਆ ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਜੀ ਅਸੀਂ ਮੰਗ ਇਹ ਕਰਨੀ ਚਾਹੁੰਦੇ ਆ ਜੀ ਇਹਨੂੰ ਬលਿਆੜੀ ਜਾਣਾ ਚਾਹੀਦਾ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਆ ਉਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਠੀਕ ਮੇਰਾ ਨਾਮ ਅਰਜਨ ਸਿੰਘ ਜੀ ਪਿੰਡ ਬੱਛੇਵਿੰਡ ਕੀ ਮਸਲਾ ਜਿਹੜਾ ਛੱਪੜਦਾ ਤੁਸੀਂ ਕਹਿੰਦੇ ਆ ਜੀ ਛੱਪੜਦਾ ਜੀ ਮਸਲਾ ਇਹ ਹੈ ਜੀ ਕਿ ਦੇਖੋ ਜਿਹੜਾ ਮੌਜੂਦਾ ਸਰਪੰਚ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ ਹੂੰ ਇਹਨਾਂ ਨੇ ਪਹਿਲੇ ਸਾਡੇ ਗਲੀ ਮੁਹੱਲੇ ਨੂੰ ਕਿਹਾ ਗਿਆ ਕਿ ਅਸੀਂ ਛੱਪੜ ਦੀ ਠਿਆਈ ਕਰਨੀ ਪਾਣੀ ਕੱਢਣ ਦਾ ਤੇ ਬਹੁਤ ਪਾਣੀ ਛੜਕ ਤੇ ਆ ਜਾਂਦਾ ਤੇ ਬੜੀ ਦਿੱਕਤ ਆਉਂਦੀ ਬੱਚਿਆਂ ਨੂੰ ਸਕੂਲ ਆਉਣ ਜਾਣ ਵਾਸਤੇ ਰਸਤੇ ਤੇ ਚਲੋ ਅਸੀਂ ਇਹ ਸੋਚ ਰਹੇ ਹਾਂ ਕਿ ਚਲੋ ਨਵੀਂ ਪੰਚਾਇਤ ਆਏ ਸਰਪੰਚ ਸਾਹਿਬ ਤੇ ਪਿੰਡ ਦਾ ਕੋਈ ਭਲਾ ਕਰ ਰਹੇ ਨੇ ਪਰ ਜਦੋਂ ਸਾਹਮਣੇ ਤੁਸੀਂ ਵੇਖੋ ਪਿੱਛੇ ਜਿਸੀ ਵੀ ਛੱਪੜ ਖਾ ਲਿਆ ਗਿਆ ਹੈ ਸਰਕਾਰੀ ਪੈਸੇ ਦਾ ਇਸਤੇਮਾਲ ਕਰਕੇ ਤੇ ਲਾਸਟ ਜਿਹੜੇ ਮੌਜੂਦਾ ਮੈਂਬਰ ਪੰਚਾਇਤ ਉਹਨਾਂ ਨੂੰ ਥਾਂ ਮਿੱਟੀ ਪਾਈ ਜਾਂਦੇ ਵਲੀ ਜਾਂਦੇ ਨੇ ਤੇ ਸਾਡੀ ਸਰਕਾਰ ਅੱਗੇ ਹੀ ਦਰਖਾਸਤ ਹੈ ਕਿ ਇੱਕ ਤਾਂ ਸਰਕਾਰੀ ਪੈਸੇ ਦਾ ਗਲਤ ਇਸਤੇਮਾਲ ਕੀਤਾ ਗਿਆ ਸਰਪੰਚ ਸਾਹਿਬ ਉਹਨਾਂ ਨੂੰ ਕਿਉਂਕਿ ਇਸ ਤੋਂ ਪਹਿਲੇ ਜਿਹਨਾਂ ਦੇ ਥਾਂ ਸੀ ਜਿਹੜੇ ਵੱਲ ਰਹੇ ਨੇ ਤੇ ਉਸ ਤੋਂ ਪਹਿਲੇ ਇਹਨਾਂ ਨੇ ਕਿਉਂ ਨਹੀਂ ਬਲਿਆ ਜੇ ਇਹਨਾਂ ਦਾ ਥਾਂ ਹੀ ਤਾਂ ਆਪਣਾ ਪਾਣੀ ਉਦੋਂ ਛੱਪੜ ਚੋਂ ਕੱਢਦੇ ਮਿੱਟੀ ਪਾਉਂਦੇ ਉਦੋਂ ਤੇ ਇਹਨਾਂ ਵੱਲਿਆ ਨਹੀਂ ਪਰ ਜਦੋਂ ਸਰਪੰਚ ਸਾਹਿਬ ਨੇ ਸਰਕਾਰੀ ਪੈਸੇ ਤੇ ਸੜਕ ਖਿਆਈ ਕਰਵਾਤੀ ਛੱਪੜ ਚੋਂ ਪਾਣੀ ਕਢਾ ਦਾ ਮਹੀਨਾ ਇਕ ਲਾ ਕੇ ਸਾਰਾ ਕੁਝ ਹੋ ਗਿਆ ਤੇ ਅੱਜ ਇਹ ਆਪਣੇ ਟਰਾਲੀ ਟਰੈਕਟਰ ਲੈ ਕੇ ਇੱਥੇ ਮਿੱਟੀਆਂ ਪਾਉਣ ਆ ਗਏ ਨੇ ਤੇ ਨਾਲੇ ਅਸਲ 'ਚ ਰੀਜਨਲ ਚਿੰਨ੍ਹ ਦਾ ਤਾਂ ਥਾਂ ਹੀ ਨਹੀਂ ਐ ਥਾਂ ਹੀ ਆ ਬਾਬਾ ਜੀ ਹੁਣ ਆਂਦੇ ਨੇ ਇਹ ਵੀ ਮੌਜੂਦਾ ਨਹੀਂ ਇੱਥੇ ਨਹੀਂ ਇਹਨਾਂ ਬਾਬਾ ਜੀ ਦਾ ਵੀ ਆਪਣਾ ਕਿ ਸਾਰਾ ਪੰਚਾਇਤੀ ਹੈ ਜੀ ਨਹੀਂ ਜੀ ਬਾਬਾ ਜੀ ਹੁਣ ਆਦੇ ਵੱਡ ਵਡੇਰਿਆ ਨੇ ਜੋ ਕੱਟਿਆ ਥਾਂ ਸਾਡਾ ਹੈ ਬਾਬਾ ਜੀ ਦੇ ਵੱਡ ਵਡੇਰਿਆ ਨੇ ਗਰੀਬਾਂ ਦੇ ਪਾਣੀ ਵਾਸਤੇ ਛੱਡਿਆ ਸੀ ਕਿ ਇਹ ਗਰੀਬ ਲੋਕ ਨੇ ਇੱਥੇ 70 ਘਰ ਨੇ ਸਾਡੇ ਮਜੀਬ ਸਿੰਘਾਂ ਦੇ ਗਰੀਬ ਨੇ ਕਿ ਚਲੋ ਇਹਨਾਂ ਨੇ 60 ਮਰਲੇ ਇਹਨਾਂ ਨੇ ਥਾਂ ਛੱਡਿਆ ਕਿ ਚਲੋ ਆਪਾਂ ਇਥੇ ਇਹਨਾਂ ਦਾ ਪਾਣੀ ਪਿੰਦਾ ਰਹੂਗਾ ਤੇ ਅਸਲ 'ਚ ਥਾਂ ਵੇਖਿਆ ਜਾਵੇ ਤੇ ਬਾਬਾ ਜੀ ਹੁਣ ਆਂਦਾ ਹੈ ਮਾਲਕ ਕੋਈ ਹੋਰ ਹੈ ਤੇ ਕਬ ਦਰਖਾਸਤ ਹੈ ਕਿ ਇਸ ਗਲਤ ਕੰਮ ਨੂੰ ਰੋਕਿਆ ਜਾਵੇ ਤੇ ਜਿਹੜਾ ਗਲਤ ਪੈਸੇ ਦਾ ਇਸਤੇਮਾਲ ਹੋਇਆ ਉਹਦਾ ਹਿਸਾਬ ਕਤਾਬ ਲਿਆ ਜਾਵੇ। ਠੀਕ। ਬੱਤੀ ਵੰਦੇ ਵਿੱਚ। ਵੇਖੋ ਜੀ ਸਾਡੇ ਕੋਲ ਇੱਕ ਦਰਖਾਸਤ ਆਈ ਸੀ ਸ਼ਰਨਪਾਲ ਸਿੰਘ ਵੱਲੋਂ। ਉਹਦੇ ਜਿਹ ਪਿੰਜ ਪਠੀਵੰਦ ਦਾ ਕੋਈ 66 ਦਾ ਰਕਬਾ ਹੈ ਜਿਹਦੇ ਵਿੱਚ ਉਹ ਇਤਰਾਜ਼ ਜਤਾ ਰਹੇ ਵੀ ਦੂਸਰੀ ਤਰ੍ਹਾਂ ਹੈਗੀ ਹੈ ਇਹਦੇ ਵਿੱਚ ਸੁਖਵਿੰਦਰ ਸਿੰਘ ਵਗੈਰਾ ਵੀ ਉਹ ਨਜਾਇਜ਼ ਕਬਜ਼ਾ ਕਰ ਰਿਹਾ ਜੀ। ਜਿੱਤੇ ਤੁਰੰਤ ਅਸੀਂ ਜਾ ਕੇ ਉਹਨੂੰ ਕੰਮ ਤੇ ਜਾ ਕੇ ਮੌਕਾ ਵੇਖਿਆ ਸੀਗਾ। ਦੋਵਾਂ ਤਰ੍ਹਾਂ ਨੂੰ ਬੁਲਾਇਆ ਸੀਗਾ। ਲੇਕਿਨ ਦੂਸਰੀ ਧਿਰ ਨੇ ਦਾਵਾ ਕੀਤਾ ਵਾ ਕਿ ਸਾਡੀ ਇਹ ਮਾਲਕੀ ਜਗਾ ਵਾ ਔਰ ਕੁਛ ਉਹ ਮਾਲ ਵਿਭਾਗ ਦਾ ਰਿਕਾਰਡ ਵੀ ਪੇਸ਼ ਕੀਤਾ ਸੀਗਾ ਉਹਨਾਂ ਨੇ ਉਹਦੇ ਚ ਦੋਹਾਂ ਦਾ ਤਾਂ ਜਿਹੜੀ ਤੇ ਰਾਣ ਇਹਨਾਂ ਨੂੰ ਬਾਹਲ ਕੇ ਹੀ ਹਦਾਇਤ ਸਾਡੇ ਨੂੰ ਹੋਈ ਹੈ ਵੀ ਤੁਸੀਂ ਮਾਲ ਵਿਭਾਗ ਕੋਲ ਨਿਸ਼ਾਨਦੇ ਹੀ ਲੈ ਲਓ ਤੇ ਜਿਹਦਾ ਮਾਲਕੀ ਬੰਦੀ ਆ ਉਹ ਜਿਹੜੀ ਉੱਤੇ ਕਬਜ਼ਾ ਕਰ ਲਵੇਗਾ ਉਹਨਾਂ ਚਿਰ ਫਿਲਹਾਲ ਜਿਹੜਾ ਵਾ ਰਕਵਾ ਜਿਉਂਦਾ ਤਿਉਹ ਰਹੇਨ ਦਿੱਤਾ ਜਾਏ